ਤੇ ਲਓ ਜੀ, ਅੱਜ ਆਪਾਂ ਘਰ ਵਿੱਚ ਕਰ ਦਿੱਤੇ ਤਿਆਰ ਟਾਂਗਰ ਪਕੌੜੇ ਬਾਜ਼ਾਰ ਵਰਗੇ। ਆਪਾਂ ਕਿਸ ਤਰ੍ਹਾਂ ਤਿਆਰ ਕੀਤੇ ਆ ਤੇ ਇਹਦੇ ਵਿੱਚ ਆਪਾਂ ਕੀ ਕੀ ਪਾਇਆ, ਤੁਸੀਂ ਅੱਗੇ ਜਾ ਕੇ ਵੀਡੀਓ 'ਚ ਦੇਖ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਆਪਾਂ ਬਣਾਵਾਂਗੇ ਤੇ ਪਕੌੜੇ ਜਿਹੜੇ ਸਬਜ਼ੀ 'ਚ ਪਾਉਂਦੇ ਆ ਮੋਟੇ ਮੋਟੇ ਬਣਾ ਕੇ ਪਕੌੜੇ, ਉਹ ਬਣਾਵਾਂਗੇ ਆਪਾਂ ਘਰੇ ਹੀ। ਇਹਦੇ ਵਾਸਤੇ ਆਪਾਂ ਇੱਕ ਕੌਲੀ ਇਹ ਬੇਸਣ ਲਿਆ ਵਾ, ਥੋੜੇ ਹੀ ਬਣਾਵਾਂਗੇ ਆਪਾਂ ਹਜੇ। ਇਹਦੇ ਵਿੱਚ ਆਪਾਂ ਇੱਕ ਚਮਚਾ ਹੀ ਜਵੈਣ ਪਾਵਾਂਗੇ, ਇੱਕ ਚਮਚਾ ਹੀ ਆਪਾਂ ਜੀਰਾ ਪਾ ਲਾਂਗੇ। ਇਹ ਅਨਾਰਦਾਨਾ ਮੋਟਾ ਵਾ, ਇਹ ਆਪਾਂ ਬਰੀਕ ਕਰਕੇ ਪਾਵਾਂਗੇ। ਇਹ ਕਾਲੀ ਮਿਰਚ ਹੈ ਤੇ ਇਹਨੂੰ ਆਪਾਂ ਦਰਦਰੀ ਪੀਸ ਲਾਂਗੇ। ਇਹ ਆਪਣਾ ਲਸਣ ਲਿਆ ਵਾ, ਇਹ ਵਿੱਚ ਪਾਵਾਂਗੇ ਪੀਸ ਕੇ, ਇਹ ਕਿਉਂਕਿ ਇਹਦਾ ਵਿੱਚ ਟੇਸਟ ਵਧੀਆ ਆਉਂਦਾ ਵਾ। ਤੇ ਨਾਲ ਪਾਵਾਂਗੇ ਆਪਾਂ ਇਹ ਸੇਧਾ ਲੂਣ ਸਵਾਦ ਅਨੁਸਾਰ। ਤੇ ਆਜੋ ਆਪਾਂ ਕਰਦੇ ਆਂ ਸ਼ੁਰੂ ਪਕੌੜੇ ਬਣਾਉਣੇ। ਤੇ ਕਾਲੀ ਮਿਰਚ ਆਪਾਂ ਇੰਨੀ ਕੁ ਪਾਵਾਂਗੇ, ਇਹਨੂੰ ਦਰਦਰੀ ਪੀਸ ਲੈਨੇ ਆਂ। ਨਾਲ ਹੀ ਆਪਾਂ ਇਹ ਅਨਾਰਦਾਨਾ ਕਰ ਲਾਂਗੇ ਨਾਲ ਹੀ ਦਰਦਰਾ ਬਰੀਕ, ਇਹ ਵੀ ਨਾਲ ਹੀ ਆਪਾਂ ਪਾ ਕੇ ਤੇ ਪੀਸ ਲੈਨੇ ਆਂ। ਤੁਹਾਨੂੰ ਪਤਾ ਆਪਣਾ ਦੇਸੀ ਗ੍ਰਾਈਂਡਰ ਹੀ ਚੱਲਦਾ ਹੁੰਦਾ, ਆਪਾਂ ਦੂਜਾ ਗ੍ਰਾਈਂਡਰ ਕਦੇ ਵੀ ਨਹੀਂ ਚਲਾਇਆ, ਇਹਦੇ ਤੋਂ ਹੀ ਆਪਾਂ ਕੰਮ ਲੈਨੇ ਆਂ। ਕਾਲੀ ਮਿਰਚ ਤੇ ਅਨਾਰਦਾਨਾ ਪੀਸ ਲਿਆ ਆਪਾਂ, ਤੇ ਇਹ ਹੁਣ ਜਿਹੜਾ ਆਪਾਂ ਲਸਣ ਲਿਆ ਇਹਨੂੰ ਪੀਸ ਲਾਂਗੇ। ਇਹਨੂੰ ਚੰਗੀ ਤਰ੍ਹਾਂ ਬਰੀਕ ਕਰ ਲੈਨੇ ਆਂ ਆਪਾਂ। ਵੈਸੇ ਤੇ ਲਸਣ ਦਾ ਪਾਣੀ ਹੋਣਾ ਚਾਹੀਦਾ, ਪਰ ਆਪਾਂ ਇਹਨੂੰ ਚੰਗੀ ਤਰ੍ਹਾਂ ਬਰੀਕ ਕਰਕੇ ਐਵੇਂ ਵਿੱਚ ਪਾ ਦੇਣਾ। ਆਪਣਾ ਬਰੀਕ ਹੋ ਗਿਆ ਤੇ ਆਪਾਂ ਇਹਦੇ ਵਿੱਚ ਹੀ ਵੇਸਣ ਪਾ ਕੇ, ਹੁਣ ਪਾ ਲੈਨੇ ਵੇਸਣ ਲਸਣ ਦੇ ਵਿੱਚ ਹੀ। ਇਹਦੇ ਵਿੱਚ ਪਾ ਲਾਂਗੇ ਆਪਾਂ ਇਹ ਅਨਾਰਦਾਨਾ ਤੇ ਕਾਲੀ ਮਿਰਚ, ਥੋੜਾ ਜਿਹਾ ਪਾ ਲਾਂਗੇ ਆਪਾਂ ਜੀਰਾ। ਆਪਾਂ ਥੋੜੇ ਪਕੌੜੇ ਬਣਾ ਰਹੇ ਆਂ, ਆਪਾਂ ਥੋੜਾ ਥੋੜਾ ਸਮਾਨ ਪਾਵਾਂਗੇ। ਇੰਨੀ ਕੁ ਆਪਾਂ ਪਾ ਲੈਨੇ ਆਂ ਜਵੈਣ, ਇਹਨੂੰ ਮਸਲ ਲੈਨੇ ਆਂ। ਸਵਾਦ ਅਨੁਸਾਰ ਪਾ ਲਾਂਗੇ ਲੂਣ। ਪਾਣੀ ਪਾ ਕੇ ਥੋੜਾ ਥੋੜਾ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇਹਦੇ ਵਿੱਚ ਕੋਈ ਆਪਾਂ ਬੇਕਿੰਗ ਸੋਡਾ ਨਹੀਂ ਪਾ ਰਹੇ, ਕੋਈ ਦੂਜਾ ਖਾਣ ਵਾਲਾ ਸੋਡਾ ਨਹੀਂ ਪਾ ਰਹੇ। ਆਪਾਂ ਇਸੇ ਤਰ੍ਹਾਂ ਸਿੰਪਲ ਹੀ ਤਰੀਕੇ ਨਾਲ ਪਕੌੜੇ ਬਣਾਵਾਂਗੇ ਸਬਜ਼ੀ ਵਾਲੇ। ਥੋੜੀ ਜਿਹੀ ਆਪਾਂ ਹਲਦੀ ਪਾ ਲਾਂਗੇ ਕਲਰ ਵਾਸਤੇ। ਏਦਾਂ ਦਾ ਆਪਾਂ ਬੇਸਣ ਰੱਖਣਾ ਵਾ, ਨਾ ਜ਼ਿਆਦਾ ਪਤਲਾ ਨਾ ਗਾੜ੍ਹਾ। ਇਹ ਹੁਣ ਆਪਣਾ ਬੈਟਰ ਤਿਆਰ ਆ। ਇੰਡਕਸ਼ਨ ਆਪਾਂ ਔਨ ਕਰ ਲਿਆ ਤੇ ਉੱਤੇ ਪੈਨ ਰੱਖ ਕੇ ਆਪਾਂ ਇਹ ਤੇਲ ਪਾ ਲਾਂਗੇ। ਤੇਲ ਆਇਲ ਜਿਹੜਾ ਲਿਆ ਆਪਾਂ। ਇੱਕ ਆ ਪੈਕਟ ਦੇ ਵਿੱਚ ਆਪਾਂ ਜਿਹੜਾ ਮਟੀਰੀਅਲ ਬਣਾਇਆ, ਬੈਟਰ ਪਾ ਲਿਆ ਤੇ ਇੱਕ ਥੋੜਾ ਜਿਹਾ ਸ਼ੇਕ ਕਰ ਲਿਆ ਤੇ ਇਸ ਤਰ੍ਹਾਂ ਇਹਦੇ ਵਿੱਚ ਪਾਵਾਂਗੇ ਇਹ ਪਕੌੜੇ।
ਇਸ ਤਰ੍ਹਾਂ ਗੋਲ ਗੋਲ ਹੀ ਆਪਾਂ ਪਕੌੜੇ ਪਾਈ ਜਾਣੇ ਆ, ਜਿਵੇਂ ਜਲੇਬੀ ਬਣਦੀ ਹੋਵੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਹਿਲਾਉਂਦੇ ਪਕਾਉਣਾ ਵਾ। ਇਸ ਤਰ੍ਹਾਂ ਆਪਾਂ ਪਕੌੜੇ ਬਣਾਉਣੇ ਆ ਮੋਟੇ ਮੋਟੇ। ਤੇ ਆਲੂ ਪਕੌੜਿਆਂ ਦੀ ਆਪਾਂ ਤੁਹਾਨੂੰ ਸਬਜ਼ੀ ਵੀ ਬਣਾ ਕੇ ਦਿਖਾਵਾਂਗੇ। ਇਹ ਆਪਾਂ ਪਕੌੜੇ ਘਰੇ ਹੀ ਇਸੇ ਤਰ੍ਹਾਂ ਤਿਆਰ ਕਰਦੇ ਹੁੰਦੇ ਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਉਲਟ ਪੁਲਟ ਕਰ ਲਾਂਗੇ। ਆਹ ਲਓ, ਪਕੌੜੇ ਆਪਣੇ ਬਣ ਗਏ ਆ ਤੇ ਆਪਾਂ ਕੱਢ ਲੈਨੇ ਇਹਨਾਂ ਨੂੰ। ਏਦਾਂ ਆਪਾਂ ਮੱਠੀ ਮੱਠੀ ਅੱਗ ਤੇ ਰਾੜ ਲਿਆ ਚੰਗੀ ਤਰ੍ਹਾਂ। ਜੀ ਆਪਣੇ ਪਕੌੜੇ ਬਣ ਕੇ ਤਿਆਰ ਆ, ਇਹਨੂੰ ਆਪਾਂ ਕੱਢ ਲੈਨੇ ਆ। ਇਹਨਾਂ ਨੂੰ ਆਪਾਂ ਠੰਡੇ ਹੋਣ ਤੇ ਛੋਟੇ ਛੋਟੇ ਕਰਕੇ ਦਿਖਾਵਾਂਗੇ ਤੁਹਾਨੂੰ। ਆਹ ਲਓ ਜੀ, ਪਕੌੜੇ ਆਪਣੇ ਬਣ ਕੇ ਤਿਆਰ ਆ। ਵੇਖੋ ਕਿੱਡੇ ਸੋਹਣੇ ਜਲੇਬੀ ਵਾਂਗੂ ਪਕੌੜੇ ਬਣੇ ਆ। ਇਹ ਬਹੁਤ ਵਧੀਆ ਚੀਜ਼ ਬਣਦੀ ਆ, ਲੰਮਾ ਟਾਈਮ ਤੇ ਚੱਲ ਜਾਂਦੀ ਹੈ ਘਰ ਵਿੱਚ। ਜਦੋਂ ਮਰਜ਼ੀ ਕੋਈ ਪ੍ਰਾਹੁਣਾ ਆਵੇ, ਚਾਹੇ ਵੈਸੇ ਵੀ ਦਿਲ ਕਰੇ ਆਲੂ ਪਕੌੜਿਆਂ ਤੇ ਬਣਾ ਕੇ ਸਬਜ਼ੀ ਖਾ ਲਓ, ਤੇ ਇੱਕ ਵਾਰੀ ਬਣਾ ਕੇ ਸਟੋਰ ਕਰ ਲਿਆ ਕਰੋ ਤੁਸੀਂ। ਜੇ ਕਿੰਨੇ ਕਿੰਨੇ ਬਣਾਏ ਆ, ਕਮੈਂਟ ਜ਼ਰੂਰ ਕਰਿਓ ਵੀ ਜਿੰਨੇ ਜਿੰਨੇ ਬਣਾ ਕੇ ਪਕੌੜੇ ਖਾਧੇ ਆ। ਆਪਾਂ ਤੇ ਇਸ ਤਰ੍ਹਾਂ ਘਰੇ ਹੀ ਪਕੌੜੇ ਬਣਾਉਂਦੇ ਆ, ਬਾਜ਼ਾਰੋਂ ਬਹੁਤ ਘੱਟ ਲਿਆਉਂਦੇ ਹੁੰਦੇ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਇੱਕ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ। ਇਹ ਤੁਹਾਨੂੰ ਆਪਾਂ ਤੋੜ ਕੇ ਵੀ ਦਿਖਾਉਣਾ। ਆਹ ਵੇਖੋ ਕਿੱਡੇ ਸੋਹਣੇ ਕੁਰਕੁਰੇ ਬਣੇ ਆ। ਇਸ ਤਰ੍ਹਾਂ ਆਪਾਂ ਤੋੜ ਕੇ ਪੀਸ ਕਰਕੇ ਤੇ ਇਹਨਾਂ ਨੂੰ ਆਪਾਂ ਸਟੋਰ ਕਰ ਲੈਣਾ। ਤੁਹਾਡਾ ਜੀ ਕਰਦਾ ਮੋਟੇ ਬਣਾ ਲਓ, ਤੁਹਾਡਾ ਜੀ ਕਰਦਾ ਬਰੀਕ ਬਣਾ ਲਓ। ਘਰ ਵਿੱਚ ਆਪਾਂ ਆਪਣੀ ਮਰਜ਼ੀ ਨਾਲ ਬਣਾ ਸਕਦੇ ਹਾਂ। ਬਾਜ਼ਾਰੋਂ ਤੇ ਬਹੁਤ ਮੋਟੇ ਮਿਲਦੇ ਆ, ਉਹ ਕਿਸੇ ਵੇਲੇ ਸਬਜ਼ੀ ਦੇ ਵਿੱਚ ਗਲਦੇ ਵੀ ਨਹੀਂ। ਇਹ ਆਪਾਂ ਘਰ ਵਿੱਚ ਤਿਆਰ ਕਰੋ, ਥੋੜੇ ਬਰੀਕ ਬਣਾ ਲਓ। ਕੁਰਕੁਰੇ ਬਣੇ ਆ ਤੇ ਵਿੱਚੋਂ ਪੋਲੇ ਆ, ਉੱਪਰੋਂ ਕੁਰਕੁਰੇ ਆ।